ਸਤਿ ਸ਼੍ਰੀ ਅਕਾਲ, ਨਮਸਕਾਰ। ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਤੁਹਾਡੇ ਨਾਲ ਮਨਜੋਤ ਸਿੰਘ। ਚੋਣ ਚਰਚਾ ਲੈ ਕੇ ਹਾਜ਼ਰ ਹਾਂ। ਦੇਸ਼ ਦੀ ਸਿਆਸਤ ਬਾਰੇ ਤਮਾਮ ਗੱਲਬਾਤ ਕਰਾਂਗੇ। Punjab ਦੀ ਸਿਆਸਤ ਦੇ ਵਿੱਚ ਕੀ ਹਿਲਜੁਲ ਹੋਈ ਹੈ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਹਿਲਜੁਲ ਦੇਖਣ ਨੂੰ ਮਿਲੇਗੀ, ਗੱਲਬਾਤ ਚਰਚਾ ਕਰਾਂਗੇ। ਮੇਰੇ ਨਾਲ ਹੀ ਸੀਨੀਅਰ ਪੱਤਰਕਾਰ ਸਰਦਾਰ ਸਤਨਾਮ ਸਿੰਘ ਮਾਣਕ ਜੀ। ਮਾਣਕ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।
ਸਿਹਤ ਕਿਵੇਂ, ਠੀਕ ਠਾਕ ਹੋ ਜੀ?
ਹਾਂ, ਬਿਲਕੁਲ ਜੀ।
ਦੇਸ਼ ਦੀ ਰਾਜਨੀਤੀ ਦੇ ਵਿੱਚ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲ ਰਿਹਾ? ਦੂਸਰੇ ਪੜਾਅ ਦੀਆਂ ਵੋਟਾਂ ਹੋਈਆਂ ਨੇ, ਕਿਹੋ ਜਿਹੀ ਲੱਗਦੀ, ਕੀ ਸਥਿਤੀ ਆਉਣ ਵਾਲੇ ਦਿਨਾਂ ਵਿੱਚ ਦੇਖਣ ਨੂੰ ਮਿਲ ਸਕਦੀ?
ਮਨਜੋਤ ਜੀ, ਗੱਲ ਇਹ ਹੈ ਕਿ ਹੁਣ ਤੱਕ ਚੋਣਾਂ ਦੇ ਦੋ ਪੜਾਅ ਜਿਹੜੇ ਆ ਪੂਰੇ ਹੋ ਗਏ ਆ।
ਜੀ
ਪਹਿਲਾਂ ਇੱਕ ਸੌ ਦੋ ਲੋਕ ਸਭਾ ਸੀਟਾਂ ਲਈ ਵੋਟਾਂ ਪਈਆਂ ਸੀਗੀਆਂ, ਉਹ ਤੋਂ ਬਾਅਦ ਹੁਣ ਬੀਤੇ ਦਿਨ ਅਠਾਸੀ ਲੋਕ ਸਭਾ ਦੀਆਂ ਸੀਟਾਂ ਲਈ ਵੋਟਾਂ ਪਈਆਂ।
ਜੀ ਜੀ।
ਇਹਨਾਂ ਦੋਨਾਂ ਪੜਾਵਾਂ ਦੇ ਦੌਰਾਨ ਇੱਕ ਗੱਲ ਦੇਖਣ ਵਾਲੀ ਹੈ ਕਿ ਪਹਿਲਾਂ ਸ਼ੁਰੂ 'ਚ ਪ੍ਰਧਾਨ ਮੰਤਰੀ ਸ਼੍ਰੀ Narendra Modi ਹੋਰਾਂ ਨੇ ਆਪਣਾ ਜਿਹੜਾ ਪ੍ਰਚਾਰ ਦਾ ਜਿਹੜਾ ਮੁੱਖ ਏਜੰਡਾ ਰੱਖਿਆ ਹੋਇਆ ਸੀ, ਉਹ ਆਪਣਾ ਵਿਕਾਸ ਦਾ ਰੱਖਿਆ ਹੋਇਆ ਸੀ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਅਸੀਂ ਇੰਨਾ ਕੰਮ ਕੀਤਾ ਜਿਹੜਾ Congress ਦੀਆਂ ਸਰਕਾਰਾਂ ਜਿਹੜੀਆਂ ਕਈ ਦਹਾਕਿਆਂ 'ਚ ਨਹੀਂ ਕਰ ਸਕੀਆਂ।
ਜੀ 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 ਜੀ।
ਤੇ ਉਹ ਇਹ ਉਹਨਾਂ ਦਾ ਮੁੱਖ ਜ਼ੋਰ ਇਹਦੇ ਤੇ ਸੀਗਾ। ਭਾਵੇਂ ਕਿ ਥੋੜ੍ਹਾ ਥੋੜ੍ਹਾ ਉਹ ਇਹ ਵੀ ਕਰਦੇ ਸੀਗੇ ਜਿਹੜਾ ਕਿ Congress ਨੇ ਰਾਮ ਮੰਦਿਰ ਬਣਾਉਣ ਦਾ ਵਿਰੋਧ ਕੀਤਾ ਸੀ, Congress ਨੇ ਰਾਮਨੌਮੀ ਦੇ ਜਲੂਸਾਂ ਦਾ ਵੀ ਵਿਰੋਧ ਕਰਦੀ ਰਹੀ ਹੈ।
ਜੀ
ਖਾਸ ਕਰਕੇ ਤ੍ਰਿਣਮੂਲ Congress ਬਾਰੇ ਉਹਨਾਂ ਨੇ ਕਿਹਾ ਸੀ ਬੰਗਾਲ ਜਾ ਜਾ ਕੇ ਕਿ ਇਹ ਰਾਮਨੌਮੀ ਦੇ ਜਲੂਸਾਂ ਦਾ ਵਿਰੋਧ ਕਰਦੀ ਰਹੀ ਹੈ।
ਜੀ
ਪਰ ਨਾਲ ਹੀ ਇਹ ਵੀ ਕਿਹਾ ਪ੍ਰਧਾਨ ਮੰਤਰੀ ਇਹ ਵੀ ਥੋੜ੍ਹਾ ਥੋੜ੍ਹਾ ਕਹੀ ਜਾ ਰਹੇ ਸੀ ਕਿ Congress ਜਿਹੜੀ ਹੈ ਸਨਾਤਨ ਧਰਮ ਵਿਰੋਧੀ ਹੈ, ਖਾਸ ਕਰਕੇ ਜਿਹੜਾ ਇਹਦੇ ਦੱਖਣ ਦੇ ਭਾਈਵਾਲ ਹੈ, ਡੀਐਮਕੇ ਦੇ ਲੀਡਰ ਹੈ, ਉਹ ਸਨਾਤਨ ਧਰਮ ਦੇ ਖਿਲਾਫ ਟਿੱਪਣੀਆਂ ਕਰਦੇ ਆ।
ਜੀ
ਉਹ ਨਾ ਜਿਹੜੀ ਫਿਰਕੂ ਧਰੁਵੀਕਰਨ ਦੀ ਨੀਤੀ ਨੂੰ, ਜਿਹੜੀ ਰਣਨੀਤੀ ਨੂੰ ਉਹ ਅੱਗੇ ਤਾਂ ਥੋੜ੍ਹਾ ਵਧਾ ਰਹੇ ਸੀ, ਉਹਨੂੰ ਅਲਾਈਵ ਤਾਂ ਰੱਖ ਰਹੇ ਸੀ, ਪਰ ਮੁੱਖ ਜ਼ੋਰ ਪ੍ਰਧਾਨ ਮੰਤਰੀ ਸ਼੍ਰੀ Narendra Modi ਹੋਰਾਂ ਦਾ ਆਪਣੇ ਵਿਕਾਸ ਦੇ ਕੀਤੇ ਹੋਏ ਕੰਮਾਂ ਪਰ ਸੀਗਾ। ਵੋਟਾਂ ਮੰਗਣ ਲਈ ਲੋਕਾਂ ਦੇ ਸਾਹਮਣੇ ਆਪਣੇ ਵਿਕਾਸ ਦੇ ਕੰਮ ਰੱਖਦੇ ਸੀ।
ਜੀ
ਪਰ ਉਹ ਜਿਹੜਾ ਦੂਜੇ ਪਹਿਲੇ ਪੜਾਅ ਦੀਆਂ ਵੋਟਾਂ ਪੈਣ ਤੋਂ ਬਾਅਦ ਜਿਹੜਾ ਇੱਕੀ ਅਪ੍ਰੈਲ ਨੂੰ ਉਹਨਾਂ ਰਾਜਸਥਾਨ 'ਚ ਜਿਹੜਾ ਉਹਨਾਂ ਨੇ ਭਾਸ਼ਣ ਦਿੱਤਾ, ਉਹਦੇ 'ਚ ਉਹਨਾਂ ਨੇ Congress ਤੇ ਇਸ ਮੁੱਦੇ ਨੂੰ ਲੈ ਕੇ ਤਿੱਖਾ ਹਮਲਾ ਕੀਤਾ ਕਿ ਇਹਨਾਂ ਦੇ ਚੋਣ ਮੈਨੀਫੈਸਟੋ 'ਚ ਜਿਹੜੀ ਆ ਮੁਸਲਿਮ ਲੀਗ ਦੀ ਝਲਕ ਮਿਲਦੀ ਆ, ਉਹਦੀਆਂ ਸੋਚ ਦੀ ਝਲਕ ਮਿਲਦੀ ਆ।
ਜੀ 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 ਜੀ
ਇਹ ਜਿਹੜਾ ਦੂਜਾ ਆਰਥਿਕ ਸਰਵੇਖਣ ਕਰਾ ਕੇ ਜਿਹੜਾ ਜਿਹੜੇ ਲੋਕਾਂ ਦਾ ਧਨ ਦੌਲਤ ਹੈ, ਸੰਪਤੀ ਹੈ, ਉਹਦਾ ਘੱਟ ਗਿਣਤੀ ਖਾਸ ਕਰਕੇ ਮੁਸਲਮਾਨਾਂ ਨੂੰ ਵੰਡ ਦੇਣਗੇ। ਉਹਦੇ ਨਾਲ ਦੇਸ਼ ਦੇ ਅੰਦਰ ਬੜੀ ਤਿੱਖੀ ਪ੍ਰਤੀਕਿਰਿਆ ਹੋਈ ਹੈ।
ਜੀ
ਹੁਣ ਸਮਝਣ ਵਾਲੀ ਗੱਲ ਇਹ ਆ ਕਿ ਪ੍ਰਧਾਨ ਮੰਤਰੀ ਸ਼੍ਰੀ Narendra Modi ਇਸ ਪਾਸੇ ਨੂੰ ਤੁਰੇ ਕਿਉਂ ਆ।
ਜੀ
ਉਹਦੇ 'ਚ ਇੱਕ ਗੱਲ ਜਿਹੜੀ ਕਹੀ ਜਾ ਰਹੀ ਆ ਕਿ ਪਹਿਲੇ ਪੜਾਅ 'ਚ ਜਿਸ ਤਰ੍ਹਾਂ ਦੀ ਆਸ ਸੀਗੀ ਕਿ ਵੱਡੀ ਪੱਧਰ ਤੇ ਲੋਕ ਜਿਹੜੇ ਵੋਟਾਂ ਪਾਉਣ ਆਉਣਗੇ, ਜਿਹੜੀ ਹੈ ਪ੍ਰਧਾਨ ਮੰਤਰੀ ਸ਼੍ਰੀ Narendra Modi ਨੇ ਦਸ ਸਾਲ ਜਿਹੜਾ ਕੰਮ ਕੀਤਾ ਉਹਨੂੰ ਮੁੱਖ ਰੱਖ ਕੇ ਵੱਡੀ ਪੱਧਰ ਤੇ ਲੋਕ ਵੋਟਾਂ ਪਾਉਣ ਲਈ ਆਉਣਗੇ, ਤੇ ਖਾਸ ਕਰਕੇ ਹਿੰਦੀ ਭਾਸ਼ੀ ਖੇਤਰਾਂ ਦੇ ਵਿੱਚ।
ਉਹ ਉਸ ਤਰ੍ਹਾਂ ਹੋਇਆ ਨਜ਼ਰ ਨਹੀਂ ਆਇਆ।
ਜੀ
ਤੇ ਫਿਰ ਕਿਸੇ ਨਾ ਕਿਸੇ ਪੱਧਰ ਤੇ ਭਾਜਪਾ ਦੀ ਲੀਡਰਸ਼ਿਪ ਨੇ ਤੇ ਆਰਐਸਐਸ ਦੀ ਲੀਡਰਸ਼ਿਪ ਨੇ ਸੋਚ ਵਿਚਾਰ ਕਰਕੇ ਇਹਨਾਂ ਚੋਣਾਂ ਨੂੰ ਜਿਹੜਾ ਥੋੜਾ ਜਿਹਾ ਫਿਰਕੂ ਤੜਕਾ ਲਾਉਣ ਦਾ ਕਿਤੇ ਨਾ ਕਿਤੇ ਫੈਸਲਾ ਕੀਤਾ।
ਜੀ
ਉਹਨੂੰ ਮੁੱਖ ਰੱਖ ਕੇ ਜਿਹੜਾ ਪ੍ਰਧਾਨ ਮੰਤਰੀ ਸ਼੍ਰੀ Narendra Modi ਹੋਰਾਂ ਨੇ ਇਹ ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ Congress ਤੁਹਾਡਾ ਧਨ ਦੌਲਤ ਲੈ ਕੇ ਖੋਹ ਕੇ ਜਿਹੜਾ ਮੁਸਲਮ ਘੱਟ ਗਿਣਤੀ ਜਿਹੜੇ ਜ਼ਿਆਦਾ ਬੱਚੇ ਪੈਦਾ ਕਰਦੇ ਆ ਉਹਨਾਂ ਨੂੰ ਉਹ ਦੇ ਦੇਣਗੇ ਤੇ ਔਰਤਾਂ ਦੇ ਮੰਗਲ ਸੂਤਰ ਵੀ ਸੁਰੱਖਿਅਤ ਨਹੀਂ ਰਹਿਣਗੇ। ਇਹ ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਤੇ ਇੱਕੀ ਅਪ੍ਰੈਲ ਨੂੰ ਉਹਨਾਂ ਨੇ ਇਹ ਭਾਸ਼ਣ ਦਿੱਤਾ ਤੇ ਇਹ ਵੀ ਕਿਹਾ ਜਾਂਦਾ ਕਿ ਵੀਹ ਅਪ੍ਰੈਲ ਨੂੰ ਉਹ ਨਾਗਪੁਰ ਆਰਐਸਐਸ ਦੇ ਹੈੱਡਕੁਆਟਰ 'ਚ ਗਏ ਸੀਗੇ ਤੇ ਹੋ ਸਕਦਾ ਉੱਥੇ ਉਹਨਾਂ ਨੂੰ ਇਸ ਤਰ੍ਹਾਂ ਦੀ ਫੀਡਬੈਕ ਮਿਲੀ ਹੋਵੇ ਕਿ ਜੇ ਵੱਡੀ ਪੱਧਰ ਤੇ ਲੋਕ ਵੋਟਾਂ ਪਾਉਣ ਨਾ ਆਏ ਅੱਗੇ ਤੇ ਉਹਦੇ ਨਾਲ ਭਾਜਪਾ ਜੋ ਤਿੰਨ ਸੌ ਸੱਤਰ ਦਾ ਉਹਨੇ ਆਪਣੇ ਲਈ ਨਿਸ਼ਾਨਾ ਰੱਖਿਆ ਹੋਇਆ ਤੇ ਸਮੁੱਚੇ ਤੌਰ ਤੇ ਲੋਕਤੰਤਰਿਕ ਗੱਠਜੋੜ ਲਈ ਉਹਨਾਂ ਨੇ ਜਿਹੜਾ ਚਾਰ ਸੌ ਪਾਰ ਦਾ ਨਾਅਰਾ ਦਿੱਤਾ ਹੋਇਆ, ਇਹਦੀ ਪੂਰਤੀ ਨਹੀਂ ਹੋਣੀ ਤੇ ਇਸ ਕਰਕੇ ਜਿਹੜਾ ਉਹਨਾਂ ਨੇ ਇਸ ਪਾਸੇ ਨੂੰ ਉਤਰ ਪਿਆ।
ਜੀ ਜੀ
ਤੇ ਦੂਜੇ ਪਾਸੇ ਜੇ Congress ਦੀ ਗੱਲ ਕਰੀਏ, ਜਿਹੜਾ Congress ਨੇ ਵੀ ਜਿਹੜਾ ਇਹ ਗੱਲਾਂ ਕੀਤੀਆਂ ਕਿ ਅਸੀਂ ਸਰਵੇ ਕਰਾਵਾਂਗੇ ਤੇ ਉਹ ਤੋਂ ਬਾਅਦ ਜਿੰਨੀ ਕਿਸੇ ਦੀ ਆਬਾਦੀ ਹੋਏਗੀ ਉਹਦੇ ਮੁਤਾਬਕ ਧਨ ਦੌਲਤ ਦੀ ਸੰਪਤੀ ਦਾ ਉਹਨੂੰ ਹਿੱਸਾ ਦਿੱਤਾ ਜਾਊਗਾ। ਇਹਨੇ ਇੱਕ ਕਿਸਮ ਦਾ ਪ੍ਰਧਾਨ ਮੰਤਰੀ ਸ਼੍ਰੀ Narendra Modi ਨੂੰ ਮੌਕਾ ਮੁਹੱਈਆ ਦਿੱਤਾ ਕਿ ਮੌਕਾ ਮੁਹੱਈਆ ਕੀਤਾ ਕਿ ਇਹਦੇ ਆਧਾਰ ਤੇ ਉਹ ਜਿਹੜਾ ਚੋਣਾਂ ਨੂੰ ਫਿਰਕੂ ਧਰੁਵੀਕਰਨ ਵਾਲੇ ਪਾਸੇ ਲਿਜਾ ਸਕਦੇ ਆ।
ਜੀ
Congress ਨੂੰ ਸਪਸ਼ਟ ਤੌਰ ਤੇ ਇਹ ਤਾਂ ਕਹਿਣਾ ਚਾਹੀਦਾ ਸੀ ਕਿ Narendra Modi ਦੇ ਰਾਜ ਦੇ ਦੌਰਾਨ ਗਰੀਬਾਂ ਤੇ ਅਮੀਰਾਂ ਦਾ ਪਾੜਾ ਜਿਹੜਾ ਵੱਧ ਰਿਹਾ ਤੇ ਇਸ ਪਾੜੇ ਨੂੰ ਘੱਟ ਕਰਨ ਲਈ ਅਸੀਂ ਆਰਥਿਕ ਸਰਵੇਖਣ ਕਰਕੇ ਗਰੀਬ ਵਰਗਾਂ ਦੇ ਹੱਕ 'ਚ ਨੀਤੀਆਂ ਬਣਾਵਾਂਗੇ ਜਿਹਦੇ ਨਾਲ ਉਹਨਾਂ ਦੀ ਆਰਥਿਕਤਾ ਵੀ ਮਜ਼ਬੂਤ ਹੋਵੇ।
ਜੀ
ਇਹ ਗੱਲ ਤਾਂ ਉਹ ਕਹਿ ਸਕਦੇ ਆ। ਉਹ ਉਹਨਾਂ ਵੱਲੋਂ ਖਾਸ ਕਰਕੇ Rahul Gandhi ਵੱਲੋਂ ਇਹ ਕਹਿਣਾ ਕਿ ਅਸੀਂ ਸਰਵੇ ਕਰਾ ਕੇ ਜਿੰਨੀ ਕਿਸੇ ਦੀ ਆਬਾਦੀ ਆ ਉਹਦੇ ਮੁਤਾਬਕ ਧਨ ਦੌਲਤ ਅਸੀਂ ਉਹਦੀ ਮੁੜ ਵੰਡ ਕਰਾਂਗੇ, ਇਸ ਤਰ੍ਹਾਂ ਦੀਆਂ ਨੀਤੀਆਂ ਨੇ Narendra Modi ਨੂੰ Congress ਤੇ ਵੱਡਾ ਹਮਲਾ ਕਰਨ ਦਾ ਮੌਕਾ ਦਿੱਤਾ।
ਹੂੰ
ਤੇ ਜਿਹੜੀ ਇਹ ਇਹਦੇ ਨਾਲ ਹੁਣ ਦੇਖਣ ਵਾਲੀ ਗੱਲ ਮਨਜੋਤ ਜੀ ਇਹ ਹੈ ਕਿ ਜਦੋਂ ਇਹ ਧਰੁਵੀਕਰਨ ਦੀ ਦੂਜੇ ਪੜਾਅ ਤੋਂ ਬਾਅਦ ਇਹ ਧਰੁਵੀਕਰਨ ਦੀ ਬਿਆਨਬਾਜ਼ੀ ਸ਼ੁਰੂ ਹੋ ਗਈ, ਜਾਂ ਤੁਸੀਂ ਕਹਿ ਲਓ ਕਿ ਚੋਣਾਂ ਦਾ ਜਦੋਂ ਬਿਰਤਾਂਤ ਵਿਗੜ ਗਿਆ, ਵਿਕਾਸ ਦੇ ਮੁੱਦੇ ਤੋਂ ਹਟ ਕੇ ਫਿਰਕੂ ਧਰੁਵੀਕਰਨ ਵਾਲੇ ਪਾਸੇ ਗੱਲ ਤੁਰ ਗਈ, ਤਾਂ ਉਹ ਤੋਂ ਬਾਅਦ ਦੂਜੇ ਪੜਾਅ ਦੀਆਂ ਜੇ ਆਪਾਂ ਚੋਣਾਂ ਦੀ ਗੱਲ ਕਰੀਏ ਤੇ ਇਹਨਾਂ ਚੋਣਾਂ 'ਚ ਵੀ ਕੋਈ ਅਸਰ ਹੁੰਦਾ ਨਜ਼ਰ ਨਹੀਂ ਆਇਆ।
ਜੀ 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 ਜੀ
ਜਿੰਨੀਆਂ ਜਿਹੜੀਆਂ ਦੂਜੇ ਪੜਾਅ ਜਿਹੜੀਆਂ ਅਠਾਸੀ ਸੀਟਾਂ ਤੇ ਵੋਟਾਂ ਪਈਆਂ, ਉਹਦੇ 'ਚ ਵੀ ਪਿਛਲੀ ਵਾਰ ਜਿਹੜੀਆਂ ਦੋ ਹਜ਼ਾਰ ਉੱਨੀ ਨੂੰ ਇਹਨਾਂ ਸੀਟਾਂ ਤੇ ਜਿਹੜੀਆਂ ਵੋਟਾਂ ਪਈਆਂ ਸੀ ਉਹਦੇ ਨਾਲ ਸੱਤ ਫੀਸਦੀ ਵੋਟਾਂ ਘੱਟ ਪਈਆਂ।
ਜੀ
ਇਸ ਵਾਰ ਜਿਹੜੀ ਆ ਮਨੀਪੁਰ 'ਚ ਤੇ ਤ੍ਰਿਪੁਰਾ 'ਚ ਤਾਂ ਅੱਛੀ ਵੋਟਾਂ ਚੰਗੀਆਂ ਪਈਆਂ, ਥੋੜ੍ਹੀ ਜਿਹੀ ਸਥਿਤੀ 'ਚ ਜਿਹੜਾ ਬਿਹਾਰ 'ਚ ਵੀ ਸੁਧਾਰ ਹੋਇਆ, ਪਰ ਉੱਤਰ ਪ੍ਰਦੇਸ਼ ਜਿਹੜਾ ਭਾਜਪਾ ਦਾ ਗੜ੍ਹ ਮੰਨਿਆ ਜਾਂਦਾ ਹੈ ਉਹਦੇ ਵਿੱਚ ਇਸ ਵਾਰ ਵੀ ਦੂਜੇ ਪੜਾਅ ਦੌਰਾਨ ਵੀ ਜਿਹੜੀਆਂ ਵੋਟਾਂ ਜ਼ਿਆਦਾ ਚੁਰੰਜਾ ਫੀਸਦੀ ਤੋਂ ਥੋੜ੍ਹੀਆਂ ਜਿਹੀਆਂ ਉੱਪਰ ਵੋਟਾਂ ਪਈਆਂ, ਉੱਥੇ ਵੋਟਾਂ ਫੇਰ ਨਹੀਂ ਪਈਆਂ।
ਜੀ
ਤੇ ਉਹਦੇ 'ਚ ਜੋ ਜਿਹਨਾਂ ਨੂੰ ਜਿਹੜਾ ਵੋਟਾਂ ਪਵਾਉਣ ਲਈ ਜਿਹੜਾ ਚੋਣ ਬਿਰਤਾਂਤ ਨੂੰ ਜਿਹੜਾ ਫਿਰਕਾ ਪ੍ਰਸਤੀ ਦਾ ਤੁੜਕਾ ਲਾਉਣ ਦਾ ਯਤਨ ਕੀਤਾ ਗਿਆ ਸੀਗਾ, ਉਹ ਬਹੁਤਾ ਕਾਮਯਾਬ ਹੁੰਦਾ ਨਜ਼ਰ ਨਹੀਂ ਆ ਰਿਹਾ।
ਜੀ। ਜੇਕਰ ਉਧਰ Rahul Gandhi ਦੀ ਵੀ ਗੱਲ ਕਰੀ, ਉਹਨਾਂ ਨੇ ਵੀ ਬਿਆਨਬਾਜ਼ੀ ਕੀਤੀ ਸੋਸ਼ਲ ਮੀਡੀਆ ਚਰਚਾ ਦੇ ਵਿੱਚ ਹੈ, ਉਹਨਾਂ ਨੇ ਵੀ ਇਹ ਗੱਲ ਆਖੀ ਹੈ ਕਿ ਹੁਣ ਪੀਐਮ ਮੋਦੀ ਡਰੇ ਹੋਏ ਲੱਗਦੇ ਨੇ, ਉਹਨਾਂ ਦੇ ਅੱਥਰੂ ਸਾਹਮਣੇ ਆ ਨਜ਼ਰ ਆ ਸਕਦੇ ਨੇ। ਕਿਵੇਂ ਵੇਖਦੇ ਹੋ ਇਸ ਤਰੀਕੇ ਦੀਆਂ ਸ਼ਬਦਕ ਵਾਰਾਂ ਨੂੰ?
ਉਹੀ ਉਹਨਾਂ ਦਾ ਵੀ ਭਾਵ ਇਹੀ ਹੈ ਵੀ ਇਹਨਾਂ ਜਿਹੜੀ ਇਹਨਾਂ ਨੇ ਸ਼ੁਰੂ ਸ਼ੁਰੂ ਚ ਕਿਹਾ ਸੀਗਾ ਜਿਹੜਾ ਕਿ ਭਾਜਪਾ ਤਿੰਨ ਸੌ ਸੱਤਰ ਸੀਟਾਂ ਲੈ ਜਾਏਗੀ ਤੇ ਸਮੁੱਚੇ ਤੌਰ ਤੇ ਲੋਕਤੰਤਰਿਕ ਗੱਠਜੋੜ ਚਾਰ ਸੌ ਸੀਟਾਂ ਲੈ ਜਾਏਗਾ, ਪਰ ਜਿਸ ਤਰ੍ਹਾਂ ਦਾ ਵੋਟਾਂ ਦਾ ਵੋਟਰਾਂ ਦਾ ਪ੍ਰਤੀਕਰਮ ਹੈ, ਵੋਟਰਾਂ ਦਾ ਜਿਸ ਤਰ੍ਹਾਂ ਦਾ ਰਿਸਪੌਂਸ ਹੈ, ਉਹਨੂੰ ਲੱਗ ਮੁੱਖ ਰੱਖ ਕੇ ਲੱਗਦਾ ਨਹੀਂ ਹੈਗਾ ਕਿ ਜਿਹੜੀ ਭਾਜਪਾ ਨੂੰ ਕੋਈ ਇੰਨਾ ਵੱਡਾ ਫਤਵਾ ਮਿਲਣ ਜਾ ਰਿਹਾ। ਹੋ ਸਕਦਾ ਭਾਜਪਾ ਦੀ ਸਰਕਾਰ ਤਾਂ ਸਾਰੇ ਚੋਣਾਂ ਦੇ ਪੜਾਅ ਲੰਘ ਕੇ ਹੋ ਸਕਦਾ ਭਾਜਪਾ ਦੀ ਸਰਕਾਰ ਤਾਂ ਬਣ ਜਾਏ, ਪਰ ਉਹ ਬਹੁਤ ਘੱਟ, ਬਹੁਤ ਸੰਮਤੀ ਨਾਲ ਸਰਕਾਰ ਬਣ ਸਕਦੀ ਹੈ।
ਜੀ ਜੀ
ਕੋਈ ਵੱਡਾ ਫਤਵਾ ਮਿਲਣ ਦੀ ਸੰਭਾਵਨਾ ਨਹੀਂ ਅਜੇ ਤੱਕ। ਜੋ ਸੰਕੇਤ ਮਿਲ ਰਿਹਾ, ਜਿਹੜੇ ਦੋਵਾਂ ਪੜਾਵਾਂ ਦੀਆਂ ਵੋਟਾਂ ਪਈਆਂ, ਉਹ ਤੋਂ ਸੰਕੇਤ ਇਹ ਮਿਲਦੇ ਆ ਕਿ ਮਹਿੰਗਾਈ ਤੇ ਬੇਰੁਜ਼ਗਾਰੀ ਵੋਟਰਾਂ ਦੇ ਸਾਹਮਣੇ ਵੱਡਾ ਮੁੱਦਾ ਬਣ ਕੇ ਉੱਭਰਿਆ ਤੇ ਰਾਮ ਮੰਦਰ ਜਾਂ ਜਿਹੜਾ ਹੋਰ ਜਿਹੜੇ ਹਿੰਦੂਤਵ ਦਾ ਏਜੰਡਾ ਆ, ਉਹ ਤੋਂ ਅੱਠ ਦਸ ਫੀਸਦੀ ਲੋਕ ਹੀ ਪ੍ਰਭਾਵਿਤ ਆ, ਜ਼ਿਆਦਾ ਉਹ ਤੋਂ ਪ੍ਰਭਾਵਿਤ ਨਹੀਂ ਹੈਗੇ ਲੋਕ। ਤੇ ਉੱਤਰ ਪ੍ਰਦੇਸ਼ ਦੇ ਅੰਦਰ ਵੀ ਸਖਤ ਮੁਕਾਬਲਾ ਹੋ ਰਿਹਾ, ਰਾਜਸਥਾਨ 'ਚ ਵੀ ਸਖਤ ਮੁਕਾਬਲਾ ਹੋ ਰਿਹਾ, ਬਾਕੀ ਬੰਗਾਲ 'ਚ ਤਾਂ ਪਹਿਲੇ ਹੀ ਮਮਤਾ ਨਾਲ ਜਿਹੜਾ ਭਾਜਪਾ ਦਾ ਸਖਤ ਮੁਕਾਬਲਾ ਹੋ ਹੀ ਰਿਹਾ ਉੱਥੇ, ਤੇ ਮਹਾਰਾਸ਼ਟਰ 'ਚ ਵੀ ਜਿਹੜੀ ਆ ਕਾਫੀ ਜਿਹੜਾ ਸਖਤ ਮੁਕਾਬਲਾ ਦੇਖਣ ਨੂੰ ਮਿਲ ਰਿਹਾ।
ਜੀ
ਤੇ ਇਸ ਕਰਕੇ ਦੱਖਣ ਭਾਰਤ 'ਚ ਤਾਂ ਪਹਿਲਾਂ ਹੀ BJP ਦੀ ਹਾਲਤ ਪਤਲੀ ਹੈ।
ਜੀ
ਇਹ ਇਹ ਭਵਿੱਖਬਾਣੀਆਂ ਜਾਂ ਕਹਦੇ ਅੰਦਾਜ਼ੇ ਇਸ ਤਰ੍ਹਾਂ ਦੇ ਲੱਗੇ ਲਾਏ ਜਾ ਰਹੇ ਆ ਕਿ ਉੱਤਰੀ ਭਾਰਤ 'ਚ ਭਾਜਪਾ ਦੀਆਂ ਸੀਟਾਂ ਘਟਣਗੀਆਂ ਤੇ ਦੱਖਣ 'ਚ ਭਾਜਪਾ ਨੂੰ ਬਹੁਤ ਘੱਟ ਸੀਟਾਂ ਮਿਲਣਗੀਆਂ। ਇਸ ਤਰ੍ਹਾਂ ਉਹਨਾਂ ਨੂੰ ਜਿਹੜੀਆਂ ਪਹਿਲੀਆਂ ਤਿੰਨ ਸੌ ਤਿੰਨ ਸੀਟਾਂ ਮਿਲੀਆਂ ਲੋਕ ਸਭਾ 'ਚ, ਉਹਨਾਂ ਤੋਂ ਕਾਫੀ ਘੱਟ ਸੀਟਾਂ ਜਿਹੜੀਆਂ ਭਾਜਪਾ ਨੂੰ ਮਿਲਣਗੀਆਂ।
ਜੀ ਮਾਣਕ ਜੀ, ਇਹ ਤਾਂ ਹੁਣ ਦੇਸ਼ ਦੀ ਰਾਜਨੀਤੀ ਦੀ ਗੱਲ, Punjab ਵੱਲ ਆਉਂਦੇ। Punjab ਦੀ ਸਿਆਸਤ ਦੇ ਵਿੱਚ ਬਹੁਤ ਹਿਲਜੁਲ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ, ਦਲ ਬਦਲੂਆਂ ਦੇ ਰੁੱਤ ਇੱਕ ਇੱਕ ਹਿਸਾਬ ਦੀ ਦੇਖਣ ਨੂੰ ਮਿਲੀ ਹੈ। ਮਾਣਕ ਜੀ, ਇੱਕ ਸਵਾਲ ਇਹ ਵੀ ਹੈ ਕਿ ਜਿਹੜੇ ਆਜ਼ਾਦ ਉਮੀਦਵਾਰ ਨੇ ਉਹ ਜੇਕਰ ਮੈਦਾਨ ਦੇ ਵਿੱਚ ਖੜਦੇ ਨੇ ਤਾਂ ਪਾਰਟੀਆਂ ਨੂੰ ਕਿੰਨਾ ਕੁ ਫਰਕ ਪੈਂਦਾ? ਜਿਵੇਂ ਕਿ ਚਰਚਾ ਚੱਲ ਰਹੀ ਹੈ ਬਠਿੰਡਾ ਤੋਂ Balkaur Singh Sidhu ਹੁਣੀ ਮੈਦਾਨ 'ਚ ਉਤਰ ਸਕਦੇ ਨੇ ਆਜ਼ਾਦ ਉਮੀਦਵਾਰ ਵਜੋਂ, ਉਧਰ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਚਰਚਾ ਚੱਲ ਰਹੀ ਹੈ ਕਿ ਉਹ ਵੀ ਆਜ਼ਾਦ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਉਤਰ ਸਕਦੇ ਨੇ, ਜੇਲ੍ਹ ਦੇ ਵਿੱਚ ਬੈਠੇ ਚੋਣ ਲੜ ਸਕਦੇ ਨੇ।
ਉਹਦੇ 'ਚ ਗੱਲ ਮਨਜੋਤ ਜੀ ਇਹ ਹੈ ਕਿ ਜਿਹੜਾ ਬਠਿੰਡੇ 'ਚ ਤਾਂ ਲੱਖਾ ਸਿਧਾਣਾ ਵੀ ਜੋ ਚੋਣ ਲੜ ਰਿਹਾ, ਉਹਨਾਂ ਨੂੰ ਅੰਮ੍ਰਿਤਸਰ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਵੀ ਬਣਾ ਲਿਆ।
ਜੀ ਹੂੰ
ਤੇ ਜਿਹੜੇ ਜਿਹੜੇ ਇਸ ਤਰ੍ਹਾਂ ਦੇ ਆਜ਼ਾਦ ਉਮੀਦਵਾਰ ਹੁੰਦੇ ਆ ਜਾਂ ਜਿਨ੍ਹਾਂ ਨੂੰ ਕੋਈ ਨਾ ਕੋਈ ਪਾਰਟੀ ਬਾਅਦ 'ਚ ਸਮਰਥਨ ਦੇ ਦਿੰਦੀ ਆ, ਉਹ ਜਿਹੜੇ ਮੁੱਖ ਜਿਹੜੇ ਉਮੀਦਵਾਰ ਹੁੰਦੇ ਆ, ਜਿਹੜੇ ਮੁੱਖ ਦਾਅਵੇਦਾਰ ਹੁੰਦੇ ਆ, ਉਹਨਾਂ ਦੀ ਕਿਸਮਤ ਵਿਗਾੜਨ ਤੇ ਸਵਾਰਨ 'ਚ ਹਿੱਸਾ ਤਾਂ ਪਾਉਂਦੇ ਆ।
ਜੀ ਜੀ
ਜਿਹੜੀਆਂ ਜਿੰਨੀਆਂ ਵੀ ਅੱਠ ਦਸ ਹਜ਼ਾਰ ਵੋਟਾਂ ਜਾਂ ਜਿਹੜੀਆਂ ਕੋਈ ਆਜ਼ਾਦ ਉਮੀਦਵਾਰ ਲੈ ਜਾਊਗਾ ਤੇ ਉਹਦੇ ਨਾਲ ਕੋਈ ਉਮੀਦਵਾਰ ਜਿੱਤ ਜਾਏਗਾ, ਕੋਈ ਹਾਰ ਜਾਏਗਾ।
ਜੀ ਜੀ
ਇਸ ਕਰਕੇ ਇਹ ਨਹੀਂ ਕਿਹਾ ਜਾ ਸਕਦਾ ਕਿ ਆਜ਼ਾਦ ਉਮੀਦਵਾਰ ਜਿਹੜੇ ਆ ਉਹ ਦੂਜਿਆਂ ਜਿਹੜੇ ਪਾਰਟੀਆਂ ਦੇ ਜਿਹੜੇ ਉਮੀਦਵਾਰ ਆ ਉਹਨਾਂ ਤੇ ਪ੍ਰਭਾਵ ਨਹੀਂ ਪਾਉਂਦੇ, ਉਹਨਾਂ ਦਾ ਪ੍ਰਭਾਵ ਪੈਂਦਾ।
ਜੀ
ਤੇ ਕਈ ਵਾਰ ਇਦਾਂ ਵੀ ਹੁੰਦਾ ਕਿ ਬਹੁਤ ਜ਼ਿਆਦਾ ਕੋਈ ਮਕਬੂਲ ਕੈਂਡੀਡੇਟ ਹੋਵੇ ਆਜ਼ਾਦ ਉਮੀਦਵਾਰ, ਜਿਹੜਾ ਲੋਕਾਂ 'ਚ ਜਿਹਦਾ ਬਹੁਤ ਆਧਾਰ ਹੋਵੇ ਜਾਂ ਕਿਸੇ ਮੁੱਦੇ ਤੇ ਅੰਦੋਲਿਤ ਹੋ ਕੇ ਲੋਕ ਵੋਟਾਂ ਉਹਨੂੰ ਪਾਣਾ ਚਾਹੁੰਦੇ ਹੋਣ ਤੇ ਉਹਦੇ ਨਾਲ ਕੋਈ ਵੱਡੀ ਬੇਇਨਸਾਫੀ ਹੋਈ ਹੋਵੇ ਤੇ ਆਜ਼ਾਦ ਉਮੀਦਵਾਰ ਕੋਈ ਖੜ ਜਾਵੇ, ਕਈ ਇਦਾਂ ਫਿਰ ਜੇਲ੍ਹ 'ਚ ਬੈਠੇ ਵੀ ਜਿੱਤ ਜਾਂਦੇ ਆ। Punjab ਦੇ ਇਤਿਹਾਸ 'ਚ ਇਦਾਂ ਦੀਆਂ ਗੱਲਾਂ ਵੀ ਹੁੰਦੀਆਂ ਰਹੀਆਂ। ਤੇ ਹੁਣ ਤੁਸੀਂ ਗੱਲ ਕੀਤੀ ਆ ਅੰਮ੍ਰਿਤਪਾਲ ਸਿੰਘ ਦੀ। ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਐਨ ਐਸ ਏ ਲਾ ਕੇ, ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਜਿਹੜਾ ਅਸਾਮ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਤੇ ਆਮ ਆਦਮੀ ਪਾਰਟੀ ਤੇ ਕੇਂਦਰ ਸਰਕਾਰ ਨੇ ਰਲ ਕੇ ਉਹਨਾਂ ਦੀ ਜਿਹੜੀ ਨਜ਼ਰਬੰਦੀ ਆ ਉਹ ਇੱਕ ਸਾਲ ਤੋਂ ਬਾਅਦ ਹੋਰ ਵਧਾ ਦਿੱਤੀ ਹੈ। ਇਹਦੇ ਕਰਕੇ Punjab 'ਚ ਜਿਹੜਾ ਸਿੱਖ ਭਾਈਚਾਰੇ ਦੇ ਅੰਦਰ ਅੰਮ੍ਰਿਤਪਾਲ ਸਿੰਘ ਨਾਲ ਜਿਹੜੀ ਇਹ ਬੇਇਨਸਾਫੀ ਹੋਈ ਹੈ ਉਹਦੇ ਖਿਲਾਫ ਉਹਨਾਂ 'ਚ ਰੋਸ ਤਾਂ ਹੈਗਾ, ਜਿਹੜਾ Punjab 'ਚ ਸਿੱਖ ਭਾਈਚਾਰੇ ਅੰਦਰ ਭਾਈਚਾਰੇ ਦੇ ਅੰਦਰ ਖਾਸ ਕਰਕੇ ਨੌਜਵਾਨਾਂ 'ਚ ਇਹਦਾ ਰੋਸ ਹੈਗਾ। ਪਰ ਹੁਣ ਜਦੋਂ ਉਹਨਾਂ ਨੇ ਚੋਣਾਂ ਲੜਨ ਦਾ ਫੈਸਲਾ ਕੀਤਾ ਤੇ ਇਹ ਜਿਹੜਾ ਰੋਸ ਆ ਵੋਟਾਂ 'ਚ ਕਿੰਨਾ ਤਬਦੀਲ ਹੁੰਦਾ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਖਡੂਰ ਸਾਹਿਬ ਹਲਕਾ ਭਾਵੇਂ ਕਿ ਪੰਥਕ ਹਲਕਾ, ਜ਼ਿਆਦਾ ਸਿੱਖ ਆਬਾਦੀ ਹੈ ਉੱਤੇ, ਤੇ ਜੇ ਉਹ ਦੇਖੀਏ ਤਾਂ ਜਸਵੰਤ ਸਿੰਘ ਖਾਲੜਾ ਦੀ ਪਤਨੀ ਨੇ ਵੀ ਉੱਥੋਂ ਚੋਣ ਲੜੀ ਸੀਗੀ ਦੋ ਹਜ਼ਾਰ ਉੱਨੀ 'ਚ, ਪਰ ਉਹਨਾਂ ਨੂੰ ਕੋਈ ਜ਼ਿਆਦਾ ਹੰਗਾਰਾ ਮਿਲਿਆ ਨਹੀਂ ਹੈਗਾ। ਤੇ ਇਸ ਕਰਕੇ ਇਹ ਦੇਖਣਾ ਬਣਦਾ ਕਿ ਜੇ ਅੰਮ੍ਰਿਤਪਾਲ ਸਿੰਘ ਚੋਣਾਂ ਲੜਦੇ ਆ ਤੇ ਉਹਨਾਂ ਨੂੰ ਕਿੰਨੀਆਂ ਵੋਟਾਂ ਪੈਣੀਆਂ, ਤੇ ਜੇ ਤਾਂ ਜਿਹੜਾ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਉਹਨਾਂ ਨੇ ਇਹ ਮਹਿਸੂਸ ਕਰਕੇ ਕਿ ਇਹਦੇ ਨਾਲ ਬਹੁਤ ਬੇਇਨਸਾਫੀ ਹੋਈ ਹੈ, ਇਹਨੂੰ ਵੱਡੀ ਪੱਧਰ ਤੇ ਵੋਟਾਂ ਪਾ ਦਿਓ ਤਾਂ ਕਿ ਜੇਲ੍ਹ ਤੋਂ ਬਾਹਰ ਰਿਹਾ ਹੋ ਸਕੇ, ਬਾਹਰ ਆ ਸਕੇ, ਫੇਰ ਤਾਂ ਕੋਈ ਜਿਹੜੀ ਉਹ ਉਹਦੇ ਜਿੱਤਣ ਦੀ ਸੰਭਾਵਨਾ ਬਣ ਸਕਦੀ ਹੈ। ਤੇ ਜੇ ਇਸ ਤਰ੍ਹਾਂ ਦੀ ਕੋਈ ਕਤਾਰਬੰਦੀ ਨਹੀਂ ਹੁੰਦੀ ਤੇ ਫੇਰ ਜਿਹੜਾ ਉਹ ਜ਼ਿਆਦਾ ਵੋਟਾਂ ਲੈ ਕੇ ਨਹੀਂ ਜਾਣਗੇ। ਇਹ ਤੋਂ ਇਲਾਵਾ ਦੂਜੀਆਂ ਪਾਰਟੀਆਂ ਦੇ ਉੱਪਰ ਵੀ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦਾ ਪ੍ਰਭਾਵ ਪਏਗਾ।
ਜੀ
ਸਭ ਤੋਂ ਵੱਡੀ ਮੁਸ਼ਕਲ ਜਿਹੜੀ ਆ ਅਕਾਲੀ ਦਲ ਨੂੰ ਆਏਗੀ। ਅਕਾਲੀ ਦਲ ਨੇ ਹਜੇ ਤੱਕ ਉੱਥੋਂ ਖਡੂਰ ਸਾਹਿਬ ਤੋਂ ਕੋਈ ਆਪਣਾ ਉਮੀਦਵਾਰ ਖੜਾ ਨਹੀਂ ਕੀਤਾ। ਹੁਣ ਜੇ ਉਹ ਆਪਣਾ ਉਮੀਦਵਾਰ ਖੜਾ ਕਰਦੇ ਆ ਤਾਂ ਜਿਹੜਾ ਸਿੱਖ ਸੰਗਤਾਂ 'ਚ ਜਾਂ ਸਿੱਖ ਸਿੱਖ ਪੰਥ 'ਚ ਇਹ ਪ੍ਰਭਾਵ ਜਾਏਗਾ ਕਿ ਅਕਾਲੀ ਦਲ ਨੇ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਨਹੀਂ ਕੀਤਾ, ਜਿਹੜਾ ਕਿ ਜਿਹਨੂੰ ਕਿ ਕੇਂਦਰ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉੱਥੇ ਜੇਲ੍ਹ ਵਿੱਚ ਰੱਖਿਆ ਹੋਇਆ, ਨਜ਼ਰਬੰਦ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ ਹੋਇਆ ਅਸਾਮ 'ਚ। ਤਾਂ ਫਿਰ ਤਾਂ ਲੋਕਾਂ ਦੇ ਅੰਦਰ ਇਹ Punjab ਦੀ ਜਿਹੜੀ ਸਿੱਖ ਆਬਾਦੀ ਆ ਉਹਦੇ ਇੱਕ ਵੱਡੇ ਹਿੱਸੇ 'ਚ ਜਾਏਗਾ ਸੁਨੇਹਾ ਕਿ ਇਹਨਾਂ ਨੇ ਉਹਨਾਂ ਦਾ ਸਮਰਥਨ ਨਹੀਂ ਕੀਤਾ, ਜਿਹੜੀ ਉਹਦੇ ਮੁਕਾਬਲੇ 'ਚ ਆਪਣਾ ਉਮੀਦਵਾਰ ਖੜਾ ਕਰ ਦਿੱਤਾ। ਦੂਜੇ ਪਾਸੇ ਜੇ ਅਕਾਲੀ ਦਲ ਆਪਣਾ ਉਮੀਦਵਾਰ ਖੜਾ ਨਹੀਂ ਕਰਦਾ ਤੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਫਿਰਕੂ ਧਰੁਵੀਕਰਨ ਦੀ ਰਾਜਨੀਤੀ ਕਰਦੀ ਹੈ, ਉਹ ਇਸ ਤਰ੍ਹਾਂ ਦਾ ਮਾਹੌਲ ਬਣਾ ਸਕਦੀ ਆ ਕਿ ਜੇ ਅੰਮ੍ਰਿਤਪਾਲ ਸਿੰਘ ਇੱਥੋਂ ਚੋਣਾਂ ਜਿੱਤਦਾ ਤੇ ਇਹਦੇ ਨਾਲ Punjab 'ਚ ਅਮਨ ਕਾਨੂੰਨ ਦੀ ਸਥਿਤੀ ਪੈਦਾ ਹੋਏਗੀ, ਦੇਸ਼ ਦੀ ਏਕਤਾ, ਅਖੰਡਤਾ, ਸੁਰੱਖਿਆ ਨੂੰ ਖਤਰਾ ਪੈਦਾ ਹੋਏਗਾ। ਉਹ ਖਾਲਿਸਤਾਨੀ ਵਿਚਾਰਧਾਰਾ ਦਾ ਸਮਰਥਕ ਹੈ ਤੇ ਉਹਦੇ 'ਚ Punjab ਦੇ ਜਿਹੜੇ ਹਿੰਦੂ ਵੋਟਰ ਆ ਉਹਨਾਂ ਦੀ ਪੋਲਰਾਈਜੇਸ਼ਨ ਜਾਂ ਉਹਨਾਂ ਦਾ ਧਰੁਵੀਕਰਨ ਭਾਜਪਾ ਜਿਹੜੀ ਆਪਣੇ ਹੱਕ 'ਚ ਕਰਨ ਦਾ ਯਤਨ ਕਰ ਸਕਦੀ ਹੈ। ਇਸ ਕਰਕੇ ਇਹ ਤੋਂ ਉਹ ਫਾਇਦਾ ਲੈਣ ਦਾ ਯਤਨ ਕਰ ਰਹੀ ਹੈ। ਇਸ ਵੇਲੇ ਮਨਜੋਤ ਜੀ, ਜਿਹੜੇ ਕਿਸਾਨ ਲੀਡਰਾਂ ਵੱਲੋਂ ਜਾਂ ਕਿਸਾਨ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਜਿਹੜੇ ਧਰਨੇ ਲਾਏ ਹੋਏ ਆ, ਤੇ ਇਹਨੂੰ ਧਰਨੇ ਭਾਵੇਂ ਬਾਅਦ ਚ ਲੱਗੇ ਆ, ਹਰਿਆਣਾ ਸਰਕਾਰ ਨੇ ਜਿਹੜੀ ਸੜਕੀ ਆਵਾਜਾਈ ਪਹਿਲਾਂ ਹੀ ਛੇ ਸੱਤ ਲੇਅਰਾਂ ਦੀ ਨਾਕਾਬੰਦੀ ਕਰਕੇ ਉਹਨਾਂ ਨੇ ਸੜਕ ਜਿਹੜਾ ਸੜਕੀ ਆਵਾਜਾਈ ਤਾਂ ਪਹਿਲਾਂ ਹੀ ਠੱਪ ਕਰਤੀ ਸੀ, ਪਰ ਉਹ ਸਾਰਾ ਦੋਸ਼ ਲਾਉਂਦੇ ਆ ਵੀ ਕਿਸਾਨ ਉੱਥੇ ਬੈਠੇ ਆ, ਕਿਸਾਨ ਦਿੱਲੀ ਆਉਣਾ ਚਾਹੁੰਦੇ ਆ, ਦਿੱਲੀ ਆ ਕੇ ਅਮਨ ਕਾਨੂੰਨ ਦੀ ਸਥਿਤੀ ਵਿਗਾੜਨਾ ਚਾਹੁੰਦੇ ਆ, ਤੇ ਇਸ ਕਰਕੇ ਅਸੀਂ ਇੱਥੇ ਜਿਹੜੇ ਆ ਜੀ ਇਹ ਨਾਕਾਬੰਦੀ ਕੀਤੀ ਹੋਈ ਹੈ।
ਜੀ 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 ਹੂੰ
ਉਹ ਕਿਸਾਨਾਂ ਨੂੰ ਉਹਦੇ ਲਈ ਦੋਸ਼ੀ ਦੋਸ਼ ਦਿੰਦੇ ਆ।
ਦੋਸ਼
ਹੁਣ ਤਿੰਨ ਤਿੰਨ ਕਿਸਾਨ ਲੀਡਰ ਜਿਹੜੇ ਆ ਉਹ ਹਰਿਆਣਾ ਪੁਲਿਸ ਨੇ ਫੜ ਲਿਆ।
ਜੀ
ਉਹ ਉਹਦੇ ਵਿਰੁੱਧ ਰੋਸ ਪ੍ਰਗਟ ਕਰਨ ਲਈ ਜਾਂ ਉਹਨਾਂ ਨੂੰ ਛਡਾਉਣ ਲਈ, ਦਬਾਅ ਵਧਾਉਣ ਲਈ ਕਿਸਾਨਾਂ ਨੇ ਸ਼ੰਭੂ ਬਾਰਡਰ ਤੇ ਰੇਲਵੇ ਪਟੜੀਆਂ ਵੀ ਜਾਮ ਕਰਤੀਆਂ।
ਜੀ ਜੀ
ਹੁਣ Punjab ਤੋਂ ਜਾਣ ਲਈ ਜਿਹੜਾ ਵਪਾਰੀ ਆ, ਸਨਅਤਕਾਰ ਆ ਜਿਹੜੇ, ਉਹ ਨਾ Punjab ਤੋਂ ਆਪਣਾ ਮਾਲ ਬਾਹਰ ਭੇਜਣ ਲਈ, Punjab ਬਾਹਰੋਂ ਮਾਲ ਆਪਣਾ ਇੱਥੇ ਕੋਈ ਮੰਗਵਾਉਣ ਲਈ ਵਪਾਰੀ ਤਬਕੇ ਨੂੰ ਜਿਹੜਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ
ਤੇ ਆਮ ਲੋਕ ਵੀ, ਅੱਜ ਜ਼ਮਾਨਾ ਗਤੀਸ਼ੀਲ ਜ਼ਿੰਦਗੀ ਹੈ, ਆਮ ਲੋਕਾਂ ਨੂੰ ਵੀ ਦਿੱਲੀ ਜਾਣ 'ਚ ਵੀ ਮੁਸ਼ਕਲਾਂ ਆ ਰਹੀਆਂ। ਇੱਧਰੋਂ ਉੱਧਰੋਂ ਪਿੰਡਾਂ ਤੋਂ, ਛੋਟੀਆਂ ਵੱਡੀਆਂ ਸੜਕਾਂ ਤੋਂ ਹੋ ਕੇ ਕਈ ਘੰਟਿਆਂ ਦਾ ਜ਼ਿਆਦਾ ਸਮਾਂ ਲਾ ਕੇ ਲੋਕ ਆਉਂਦੇ ਆ ਤੇ ਜਾਂਦੇ ਆ।
ਜੀ
ਇਸੇ ਤਰ੍ਹਾਂ ਰੇਲ ਆਵਾਜਾਈ ਠੱਪ ਹੋ ਗਈ, ਜਿਹੜੀਆਂ ਹੁਣ ਤੱਕ ਸੈਂਕੜੇ ਗੱਡੀਆਂ ਜਿਹੜੀਆਂ ਉਹ ਉਹਨਾਂ ਨੂੰ ਰੱਦ ਕਰਨੀਆਂ ਪਈਆਂ ਜਾਂ ਇੱਧਰ ਉੱਧਰ ਉਹਨਾਂ ਦੇ ਰੂਟ ਬਦਲਣੇ ਪਏ ਆ, ਉਹਦੇ ਕਰਕੇ ਵੀ ਲੋਕ ਤੰਗ ਆ। ਹੁਣ ਲੋਕਾਂ ਦੇ ਵਿੱਚ ਇਹ ਜਿਹੜੀ ਜਿਹੜੀ ਲੋਕ ਪਰੇਸ਼ਾਨ ਆ, ਇਹਦਾ ਫਾਇਦਾ ਵੀ ਭਾਜਪਾ ਜਿਹੜੀ ਹੈ Punjab ਤੇ ਹਰਿਆਣਾ 'ਚ ਉਠਾਉਣ ਦਾ ਯਤਨ ਕਰ ਸਕਦੀ ਆ।
ਜੀ
ਤੇ ਉਹਦੇ 'ਚ ਹਰਿਆਣੇ ਦੇ ਜਿਹੜੇ ਸਾਬਕ ਮੁੱਖ ਮੰਤਰੀ ਹੈ ਖੱਟੜ, ਉਹਦਾ ਤਾਂ ਬਿਆਨ ਹੀ ਆ ਗਿਆ ਸੀ ਵੀ ਜੇ ਕਿਸਾਨ ਸਾਡਾ ਵਿਰੋਧ ਕਰਦੇ ਆ ਤੇ ਇਹ ਸਿਰਫ ਉਰੇ ਲੋਕ ਆ ਤੇ ਸਾਨੂੰ ਜਿਹੜਾ ਦੂਜੇ ਵਰਗਾਂ ਦੀਆਂ ਜ਼ਿਆਦਾ ਵੋਟਾਂ ਮਿਲ ਸਕਦੀਆਂ। ਇਸ ਤਰ੍ਹਾਂ ਦੀ ਸੋਚ ਜਾਂ ਇਸ ਤਰ੍ਹਾਂ ਦੀ ਰਣਨੀਤੀ Punjab 'ਚ ਵੀ ਭਾਜਪਾ ਦੀ ਹੋ ਸਕਦੀ ਹੈ।
ਹੂੰ
ਜਿਹੜੀ ਭਾਜਪਾ ਕਿਸਾਨਾਂ ਦੇ ਮੁੱਦੇ ਤੇ ਵੋਟਾਂ ਦਾ ਧਰੁਵੀਕਰਨ ਕਰਨ ਦੀ ਸੋਚ ਰਹੀ ਹੈ ਜਾਂ ਰਣਨੀਤੀ ਬਣਾ ਰਹੀ ਹੈ ਜਾਂ ਇਸ ਤਰ੍ਹਾਂ ਦੀ ਉਹਦੀ ਕੋਸ਼ਿਸ਼ ਹੈ ਜਾਂ ਸੋਚ ਹੈ, ਇਸ ਇਸ ਤਰ੍ਹਾਂ ਦੀ ਸੋਚ ਜਿਹੜੀ ਆ ਉਹ ਅੰਮ੍ਰਿਤਪਾਲ ਦੇ ਮਾਮਲੇ ਤੇ ਵੀ ਉਹ ਅਪਣਾ ਸਕਦੀ ਹੈ।
ਜੀ ਜੀ
ਤੇ ਕੱਲ੍ਹ ਨੂੰ ਪ੍ਰਧਾਨ ਮੰਤਰੀ ਇੱਥੇ ਆ ਕੇ ਰੈਲੀਆਂ ਕਰਨ, ਅਮਿਤ ਸ਼ਾਹ ਇੱਥੇ ਆ ਕੇ ਰੈਲੀਆਂ ਕਰਨ, ਤੇ ਉਹ ਵੱਡੇ ਸਿਆਸੀ ਹਮਲੇ ਜਿਹੜੇ ਅੰਮ੍ਰਿਤਪਾਲ ਨੂੰ ਲੈ ਕੇ ਕਰ ਸਕਦੇ ਆ।
ਜੀ
ਇਹਦੇ ਕੋਈ ਵੀ ਸਿੱਟੇ ਨਿਕਲਣ, Punjab ਦੀ ਰਾਜਨੀਤੀ ਤੇ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੇ ਪ੍ਰਭਾਵ ਜਿਹੜੇ ਆ ਉਹ ਜ਼ਰੂਰ ਪੈਣਗੇ। ਆਉਣ ਵਾਲੇ ਦਿਨਾਂ 'ਚ ਦੇਖਾਂਗੇ ਇਹ ਜਿਹੜੀ ਜੇ ਇਸ ਤਰ੍ਹਾਂ ਦੀ ਜਿਹੜੀ ਰਣਨੀਤੀ ਹੈ ਜਾਂ ਰਾਜਨੀਤੀ ਹੈ, ਇਹ ਕੀ ਰੰਗ ਵਿਖਾਉਂਦੀ ਹੈ।
ਜੀ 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 ਵੈਸੇ ਤਾਂ ਮਾਣਕ ਜੀ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਦੇਸ਼ ਦੇ ਵਿੱਚ ਵਸਦੇ ਸਮੂਹ ਪੰਜਾਬੀਆਂ ਦੀ ਨਿਗਾਹ ਰਹੇਗੀ, ਲੇਕਿਨ ਕੁਝ ਸੀਟਾਂ ਅਜਿਹੀਆਂ ਨੇ ਜਿਹੜੀਆਂ ਜਿਨ੍ਹਾਂ ਤੇ ਦਿਲਚਸਪ ਮੁਕਾਬਲਾ ਦੇਖਣ ਨੂੰ ਮਿਲ ਸਕਦਾ। ਫਿਲਹਾਲ ਜੇਕਰ ਲੁਧਿਆਣੇ ਦੀ ਗੱਲ ਕਰ ਲਈ, ਲੁਧਿਆਣੇ ਦੇ ਵਿੱਚ ਹਾਲੇ ਤੱਕ Congress ਵੱਲੋਂ ਆਪਣਾ ਉਮੀਦਵਾਰ ਨਹੀਂ ਐਲਾਨਿਆ ਗਿਆ, ਹਾਲਾਂਕਿ ਹੋਰ ਵੀ ਕਈ ਸੀਟਾਂ ਤੇ ਆਪਣਾ ਹਾਲੇ ਤੱਕ ਕੈਂਡੀਡੇਟ ਨਹੀਂ ਉਤਾਰੇ ਉਹਨਾਂ ਨੇ, ਲੇਕਿਨ ਚਰਚਾ ਇਹ ਚੱਲ ਰਹੀ ਹੈ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਦੋ ਭਰਾ ਆਹਮੋ ਸਾਹਮਣੇ ਹੋ ਸਕਦੇ ਨੇ, ਰਵਨੀਤ ਸਿੰਘ ਬਿੱਟੂ ਅਤੇ ਗੁਰਕੀਰਤ ਸਿੰਘ ਕੋਟਲੀ। ਕਿਵੇਂ ਵੇਖਦੇ ਹੋ ਦੋਵੇਂ ਭਰਾ ਆਹਮੋ ਸਾਹਮਣੇ, ਹੋਰ ਵੀ ਹਲਕਿਆਂ ਦੇ ਵਿੱਚ ਰਿਸ਼ਤੇਦਾਰ ਆਹਮੋ ਸਾਹਮਣੇ ਹੋਏ ਨੇ, ਜਿਵੇਂ ਕਿਹਾ ਜਾਂਦਾ ਕਿ ਸਿਆਸਤ ਦੇ ਵਿੱਚ ਕੋਈ ਦੋਸਤ ਨਹੀਂ ਕੋਈ ਦੁਸ਼ਮਣ ਨਹੀਂ।
ਉਹਦੇ 'ਚ ਮਨਜੋਤ ਜੀ ਗੱਲ ਇਹ ਹੈ, ਸਿਆਸੀ ਪਾਰਟੀਆਂ ਆਪਣੇ ਜੋੜ ਤੋੜ ਲਾਉਣੀਆਂ।
ਹੂੰ
ਹੁਣ ਲੁਧਿਆਣੇ ਦੀ ਸੀਟ ਲਈ ਦੂਜਾ Congress ਨੂੰ ਕੋਈ ਢੁਕਵਾਂ ਉਮੀਦਵਾਰ ਨਹੀਂ ਲੱਭਦਾ। ਇਹਨਾਂ ਦੇ ਦੋ ਤਿੰਨ ਵਾਰ ਜਿਹੜਾ ਉਮੀਦਵਾਰ ਰਵਨੀਤ ਬਿੱਟੂ Congress ਟਿਕਟ ਤੇ ਜਿੱਤਿਆ ਸੀ, ਉਹ ਚਲਾ ਗਿਆ ਜਿਹੜਾ ਭਾਜਪਾ ਚਲਾ ਗਿਆ, ਭਾਜਪਾ ਨੇ ਉਹਨੂੰ ਉਮੀਦਵਾਰ ਬਣਾਤਾ।
ਭਾਜਪਾ ਜੀ
Congress ਤੇ ਇਸ ਵੇਲੇ ਚਰਚਾ ਇਹ ਚੱਲ ਰਹੀ ਹੈ ਕਿ ਜਿਹੜੇ ਸਾਬਕ Punjab ਦੇ ਮੰਤਰੀ ਆਸ਼ੂ, ਉਹਨਾਂ ਨੂੰ ਲੜਾਇਆ ਜਾਵੇ ਜਾਂ ਦੂਜੇ ਗੁਰਕੀਰਤ ਸਿੰਘ ਕੋਟਲੀ ਨੂੰ ਲੜਾਇਆ ਜਾਵੇ।
ਜੀ ਜੀ
ਤੇ ਉਹ ਕਿਉਂਕਿ ਹੁਣ ਜਿਹੜਾ ਰਵਨੀਤ ਬਿੱਟੂ ਆ, ਉਹਨੇ ਭਾਜਪਾ ਦੇ ਜਿਹੜੇ ਪੋਸਟਰ ਆ ਆਪਣੀਆਂ ਫੋਟੋਆਂ ਦੇ ਨਾਲ ਬੇਅੰਤ ਸਿੰਘ ਜਿਹੜੇ ਆਪਣੇ ਦਾਦੇ ਦੀ ਜਿਹੜੀ ਆਪਣੇ ਬਾਬੇ ਦੀ ਫੋਟੋ ਵੀ ਲਾ ਲਈ ਹੈ, ਬੇਅੰਤ ਸਿੰਘ ਦੀ ਜਿਹੜੀ ਸਿਆਸੀ ਵਿਰਾਸਤ ਆ ਉਹਦਾ ਫਾਇਦਾ ਉਹ ਆਪਣੇ ਲਈ ਹਾਸਲ ਕਰਨਾ ਚਾਹੁੰਦਾ, ਵੋਟਾਂ ਹਾਸਲ ਕਰਨ ਲਈ, ਕਿ ਉਹਨੇ ਮਾੜੇ ਸਮਿਆਂ 'ਚ ਜਿਹੜੇ Punjab 'ਚ ਅਮਨ ਕਾਨੂੰਨ ਨੂੰ ਬਹਾਲ ਰੱਖਣ ਲਈ ਜਿਹੜੀ ਆਪਣੀ ਸ਼ਹੀਦੀ ਦਿੱਤੀ ਆ, ਉਹ ਤਾਂ ਇਹ ਕਹਿੰਦੇ ਆ ਨਾ।
ਜੀ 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 ਜੀ
ਤੇ Congress ਦੀ ਕੋਸ਼ਿਸ਼ ਹੋਏਗੀ ਕਿ ਬੇਅੰਤ ਸਿੰਘ ਦੇ ਪਰਿਵਾਰ ਚੋਂ ਹੀ ਕੋਈ ਹੋਰ ਉਮੀਦਵਾਰ ਖੜਾ ਕੀਤਾ ਜਾਏ, ਜਿਹੜੀ ਬੇਅੰਤ ਸਿੰਘ ਦੀ ਵਿਰਾਸਤ ਰਵਨੀਤ ਬਿੱਟੂ ਜੇ ਤੋਂ ਫਾਇਦਾ ਉਠਾਉਣਾ ਚਾਹੁੰਦਾ, ਤੇ Congress ਚਾਹੇਗੀ ਕਿ ਇਹਦਾ ਫਾਇਦਾ ਅਸੀਂ ਉਠਾਈਏ।
ਜੀ ਜੀ ਜੀ
ਤੇ ਇਸ ਤਰ੍ਹਾਂ ਇਹਦੀ ਸੋਚ ਹੋ ਸਕਦੀ ਹੈ, ਗੁਰਕੀਰਤ ਕੋਟਲੀ ਦੀ ਨੂੰ ਚੋਣਾਂ ਲੜਾਉਣ ਦੀ Congress ਦੀ ਸੋਚ ਹੋ ਸਕਦੀ ਹੈ।
ਜੀ
ਚਰਚਾ ਸਿਆਸੀ ਚੱਲ ਰਹੀ ਹੈ, ਅੱਗੇ ਗੱਲ ਕਿੱਥੋਂ ਤੱਕ ਅੱਗੇ ਵਧਦੀ ਹੈ ਆਉਣ ਵਾਲੇ ਦਿਨਾਂ 'ਚ ਆਪਾਂ ਦੇਖਾਂਗੇ, ਕਿਉਂਕਿ ਥੋੜ੍ਹੇ ਦਿਨਾਂ 'ਚ Congress ਨੂੰ ਜਿਹੜੀਆਂ ਰਹਿੰਦੀਆਂ ਸੀਟਾਂ ਆ ਉਹ ਤੋਂ ਆਪਣੇ ਉਮੀਦਵਾਰ ਤਾਂ ਲੜਨੇ ਪੈਣੇ ਆ।
ਜੀ ਜੀ ਮਾਣਕ ਜੀ, ਸਮਾਂ ਬਹੁਤਾ ਇਜਾਜ਼ਤ ਨਹੀਂ ਦਿੰਦਾ, ਸਮੇਂ ਦੀ ਘਰ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਜਾਂਦੇ ਜਾਂਦੇ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਜੇਕਰ ਤੁਸੀਂ Ajit WebTV ਦੇ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਲਾਈਕ ਸ਼ੇਅਰ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੱਬ ਲੈਣਾ ਤਾਂ ਕਿ ਦੇਸ਼ ਦੁਨੀਆ ਦੀ ਹਰ ਇੱਕ ਵੱਡੀ ਖਬਰ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਖਬਰਾਂ ਹੋਰ ਵੀ ਸਨ, ਆਉਣ ਵਾਲੇ ਦਿਨਾਂ ਦੇ ਵਿੱਚ Punjab ਦੀ ਸਿਆਸਤ, ਦੇਸ਼ ਦੀ ਸਿਆਸਤ ਦੇ ਵਿੱਚ ਕੀ ਹਿਲਜੁਲ ਹੁੰਦੀ ਹੈ, ਤਮਾਮ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਹੁਣ ਲਈ ਦੋ ਸਾਨੂੰ ਆਗਿਆ, ਬਣੇ ਰਹੋ Ajit WebTV ਦੇ ਨਾਲ।